ਕੱਲ੍ਹ ਪੁਲਿਸ ਦੀ DSP ਮਨਦੀਪ ਕੌਰ ਤੇ ਲੋਕਾਂ ਦੇ ਵਿਚਾਲੇ ਹੋਏ ਝਗੜੇ ਦਾ ਪੂਰਾ ਸੱਚ ਵੀਡੀਓ ਨੇ ਖੋਲ੍ਹ ਕੇ ਰੱਖ ਦਿੱਤਾ। ਵੀਡੀਓ ਪੂਰੀ ਸਾਹਮਣੇ ਆ ਚੁੱਕੀ ਹੈ ਤੇ ਪੂਰਾ ਸੱਚ ਨਿਚੋੜ ਜਿਹੜਾ ਉਹ ਸਾਹਮਣੇ ਆ ਗਿਆ। ਪੁਲਿਸ ਗਲਤ ਹੈ ਜਾਂ ਕਿਸਾਨ ਗਲਤ ਨੇ? ਤੁਸੀਂ ਵੀ ਆਪਣਾ ਕਮੈਂਟ ਇਹਦੇ ਬਾਰੇ ਲਿਖਿਓ। ਜਿਵੇਂ ਮਹਿਲਾ ਲੇਡੀ DSP ਮਨਦੀਪ ਕੌਰ ਨੇ ਕਿਹਾ ਕਿ ਕਿਸਾਨਾਂ ਨੇ ਮੇਰਾ ਜੂੜਾ ਖੋਲ੍ਹ ਦਿੱਤਾ, ਮੇਰੇ ਵਾਲ ਖੋਲ੍ਹ ਦਿੱਤੇ, ਮੇਰਾ ਜੂੜਾ ਪੱਟਿਆ ਗਿਆ, ਮੇਰੀ ਵਰਦੀ ਪਾੜੀ ਗਈ, ਕੀ ਉਹ ਸਾਰੀਆਂ ਗੱਲਾਂ ਵੀਡੀਓ ਦੇ ਵਿੱਚ ਸਾਹਮਣੇ ਆਈਆਂ ਜਾਂ ਨਹੀਂ ਆਈਆਂ? ਪੂਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਅਸਲ ਮਸਲਾ ਕੀ ਹੈ ਔਰ ਜੜ੍ਹ ਕੀ ਹੈ, ਔਰ ਜਿਵੇਂ ਕਿਸਾਨ ਦੋਸ਼ ਲਾ ਰਹੇ ਨੇ ਕਿ DSP ਨੇ ਸਾਰੀ ਸਾਜ਼ਿਸ਼ ਕੀਤੀ ਤੇ ਜਾਣ ਬੁੱਝ ਕੇ ਉਹਨੇ ਇਹ ਕੁਝ ਕੀਤਾ, ਕਰਵਾਇਆ, ਇਹ ਸਾਰੇ ਕੁਝ ਦੀ ਸੱਚਾਈ ਕੀ ਹੈ, ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ, ਫੋਲੋ ਕਰ ਲਵੋ। ਹੁਣ ਕੱਲ੍ਹ ਜੋ ਇਹ ਘਟਨਾ ਵਾਪਰੀ ਹੈ ਕਿਸਾਨਾਂ ਤੇ DSP ਮਨਦੀਪ ਕੌਰ ਤੇ ਬਾਕੀ ਪੁਲਿਸ ਵਾਲਿਆਂ ਵਿਚਾਲੇ, ਉਹਦੀ ਪੂਰੀ ਵੀਡੀਓ ਸਾਹਮਣੇ ਆ ਗਈ ਹੈ। ਦੇਖੋ, ਆਹ ਜ਼ਮਾਨਾ ਉਹ ਨਹੀਂ ਰਿਹਾ ਜਦੋਂ ਆਪਾਂ ਮੂੰਹ ਜ਼ਬਾਨੀ ਜੋ ਮਰਜ਼ੀ ਬੋਲ ਦਈਏ ਤੇ ਆਪਾਂ ਸੱਚੇ ਹੋ ਸਕਦੇ ਹਾਂ, ਕਿਉਂਕਿ ਚਾਰ ਚੁਫੇਰੇ ਅੱਜਕੱਲ੍ਹ ਕੈਮਰੇ ਚੱਲਦੇ ਨੇ। ਹਰ ਬੰਦਾ ਇਸ ਟਾਈਮ ਪੱਤਰਕਾਰ ਹੈ, ਕਿਉਂਕਿ ਹਰ ਬੰਦੇ ਦੇ ਕੋਲ ਸੋਸ਼ਲ ਮੀਡੀਆ ਵੱਡਾ ਹਥਿਆਰ ਹੈ, ਹਰ ਬੰਦਾ ਉੱਥੇ ਵੀਡੀਓ ਬਣਾ ਰਿਹਾ ਹੁੰਦਾ ਹੈ। ਤਾਂ ਹੁਣ ਝੂਠ ਬੋਲਣਾ ਸੰਭਵ ਨਹੀਂ ਰਹਿ ਗਿਆ। ਪੁਲਿਸ ਦੀ DSP ਮਨਦੀਪ ਕੌਰ ਨੇ ਇਹ ਕਿਹਾ, ਉਹ ਕਹਿੰਦੀ ਕਿ ਮੈਂ ਤਾਂ ਇਹਨਾਂ ਦੀ ਗੱਲ ਸੁਣਨਾ ਚਾਹੁੰਦੀ ਸੀ, ਗੱਲ ਸੁਣਨ ਗਈ ਸੀ ਤੇ ਮੇਰੇ ਨਾਲ ਗੱਲ ਕਰਨ ਦੀ ਬਜਾਏ ਇਹ ਸਾਡੇ ਉੱਪਰ ਗਲਤ ਕਰਨ ਲੱਗ ਪਏ ਔਰ ਮੈਨੂੰ ਇਹਨਾਂ ਨੇ ਧੱਕੇ ਮਾਰੇ ਔਰ ਮੇਰਾ ਜੂੜਾ ਪੱਟ ਦਿੱਤਾ। ਉਹ ਪੁਲਿਸ DSP ਕਹਿੰਦੀ ਹੈ ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਸੀਗੇ, ਗੁੰਡੇ। ਤੇ DSP ਕਹਿੰਦੀ ਕਿ ਹੁਣ ਮੈਂ ਸਖਤ ਤੋਂ ਸਖਤ ਕਾਰਵਾਈ ਇਹਨਾਂ ਸਾਰਿਆਂ ਤੇ ਕਰਾਉਂਗੀ। ਪਰ ਉਸ ਘਟਨਾ ਦਾ ਜੋ ਸੱਚ ਵੀਡੀਓ ਦੇ ਰਾਹੀਂ ਸਾਹਮਣੇ ਆਇਆ ਤੇ ਜੋ ਕੁਝ ਉੱਥੇ ਚਸ਼ਮਦੀਦ ਕਿਸਾਨ ਬੋਲ ਰਹੇ ਨੇ, ਉਹ ਸੱਚ ਹੋਰ ਨਜ਼ਰ ਆਉਂਦਾ ਹੈ। ਵੇਖੋ, ਮੈਂ ਕਈ ਸਾਰੇ ਚੈਨਲਾਂ ਤੇ ਉਹ ਵੀਡੀਓ ਵੇਖੀ। ਪਹਿਲੀ ਗੱਲ ਤਾਂ ਥੱਲੇ ਜਿੰਨੇ ਵੀ ਲੋਕਾਂ ਦੇ ਕਮੈਂਟ ਨੇ ਸਾਰੇ ਚੈਨਲਾਂ ਤੇ 99% ਕਮੈਂਟ ਜਿਹੜੇ ਨੇ ਉਹ ਪੁਲਿਸ ਦੇ ਖਿਲਾਫ ਨੇ। ਲੋਕ ਬਹੁਤ ਵੱਡੀਆਂ ਵੱਡੀਆਂ ਗੱਲਾਂ ਪੁਲਿਸ ਨੂੰ ਕਹਿ ਰਹੇ ਸੀ। ਕਮੈਂਟ ਜਦੋਂ ਮੈਂ ਪੜ੍ਹੇ ਤਾਂ ਕਮੈਂਟਾਂ 'ਚ ਲੋਕ ਕਹਿ ਰਹੇ ਸੀ ਪੁਲਿਸ ਝੂਠੀ ਹੈ, ਪੁਲਿਸ ਮਿੰਟ 'ਚ ਝੂਠ ਬਣਾ ਲੈਂਦੀ ਹੈ, ਪੁਲਿਸ ਹੀ ਲੋਕਾਂ ਨਾਲ ਧੱਕਾ ਕਰਦੀ ਹੈ, ਪੁਲਿਸ ਹੀ ਬਾਅਦ ਦੇ ਵਿੱਚ ਨਜਾਇਜ਼ ਪਰਚੇ ਪਾ ਦਿੰਦੀ ਹੈ। ਲੋਕਾਂ ਨੇ ਬਹੁਤ ਵੱਡੀਆਂ ਗੱਲਾਂ ਕਮੈਂਟਾਂ ਦੇ ਵਿੱਚ ਵੀਡੀਓ ਜਿੰਨੇ ਵੀ ਚੈਨਲਾਂ ਤੇ ਪਈਆਂ ਕੀਤੀਆਂ, ਪਰ ਉਹ ਵੀਡੀਓ ਦੇ ਵਿੱਚ ਕੀ ਹੈ? ਇੱਕ ਵੀਡੀਓ ਕਈ ਸਾਰੇ ਚੈਨਲਾਂ ਤੇ ਆਈ ਜਿਹਦੇ 'ਚ ਇੱਕ ਕਿਸਾਨ ਆਗੂ ਜਿਹੜਾ ਉਹ DSP ਦੇ ਮੂਹਰੇ ਐ ਹੱਥ ਜੋੜ ਰਿਹਾ ਘਟਨਾ ਤੋਂ ਪਹਿਲਾਂ, ਇਹ ਗੁੱਥਮ ਗੁੱਥਾ ਵਾਲੀ ਘਟਨਾ ਤੋਂ ਪਹਿਲਾਂ, ਔਰ ਉਹ ਕਹਿ ਰਿਹਾ ਕਿ DSP ਸਾਹਿਬ, ਇਦਾਂ ਨਾ ਕਰੋ, ਸਾਡੀ ਗੱਲ ਸੁਣੋ।
ਉਹ DSP ਅੱਗੋਂ ਕਹਿ ਰਹੀ ਹੈ ਕਿ ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ, ਚਲੇ ਜਾਓ ਇੱਥੋਂ ਤੁਸੀਂ। ਮਤਲਬ ਉਹ ਸਾਰਿਆਂ ਨੇ ਵੀਡੀਓ ਵੇਖੀ, DSP ਬਹੁਤ ਗੁੱਸੇ ਦੇ ਵਿੱਚ ਦਬਕੇ ਮਾਰ ਰਹੀ ਹੈ ਤੇ ਉਹ ਅੱਗੋਂ ਹੱਥ ਜੋੜ ਕੇ ਖੜਾ। ਉਹ ਵੀਡੀਓ ਮੈਂ ਵੀ ਵੇਖੀ, ਤੁਸੀਂ ਵੀ ਦੇਖੀ। ਹੁਣ ਅੱਗੇ ਆਈਏ, ਕਿਸਾਨ ਕਹਿੰਦੇ ਨੇ ਕਿ ਜਦੋਂ ਅਸੀਂ ਇਨਸਾਫ ਦੀ ਮੰਗ ਕਰ ਰਹੇ ਸੀ, ਸਾਨੂੰ ਇਨਸਾਫ ਨਹੀਂ ਮਿਲ ਰਿਹਾ ਸੀ, ਧਰਨਾ ਲਾਉਣਾ, ਪ੍ਰਦਰਸ਼ਨ ਕਰਨਾ ਸਾਡਾ ਹੱਕ ਹੈ ਕਾਨੂੰਨੀ, ਤਾਂ ਅਸੀਂ ਧਰਨਾ ਲਾਇਆ। ਉਹ ਕਹਿੰਦੇ ਨੇ ਕਿ ਜਾਣ ਬੁੱਝ ਕੇ DSP madam ਨੇ, ਕਈ ਕਿਸਾਨਾਂ ਨੇ ਇਹ ਕਿਹਾ ਕਿ ਇੱਕ ਸਾਜ਼ਿਸ਼ ਦੇ ਤਹਿਤ ਜਾਣ ਕੇ ਗੱਡੀ ਲੈ ਕੇ DSP madam ਜਿਹੜੀ ਆ ਉਹ ਲੋਕਾਂ ਵੱਲ ਆਈ। ਜਦੋਂ ਅੱਗੇ ਜਨਤਾ ਬੈਠੀ ਸੀ ਤਾਂ ਉਹਨਾਂ ਦੇ ਉੱਪਰ ਉਹ ਕਹਿੰਦੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਫਿਰ ਉਹ ਕਹਿੰਦੇ ਜਦੋਂ ਕਿਸਾਨ ਅੱਗੋਂ ਨਹੀਂ ਉੱਠੇ ਗੱਡੀ ਤੋਂ ਡਰਦੇ, ਤਾਂ ਫਿਰ ਕੁਝ ਕਿਸਾਨਾਂ ਨੇ ਕਿਹਾ ਜਿਵੇਂ ਲਖੀਮਪੁਰ ਖੀਰੀ ਦੇ ਵਿੱਚ ਇੱਕ BJP ਦੇ ਮੰਤਰੀ ਦੇ ਮੁੰਡੇ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਉੱਦਾਂ ਕੀਤਾ ਗਿਆ। ਔਰ ਉਹ ਕਹਿੰਦੇ ਫਿਰ ਜਦੋਂ ਲੋਕ ਪਾਸੇ ਨਹੀਂ ਹਟੇ ਤਾਂ DSP ਨਾਲ ਕੁਝ ਵਰਦੀ 'ਚ ਪੁਲਿਸ ਵਾਲੇ ਤੇ ਨਾਲ ਕੁਝ ਸਿਵਲ ਵਰਦੀ 'ਚ ਪੁਲਿਸ ਵਾਲੇ, ਕਿਸਾਨ ਕਹਿੰਦੇ ਨੇ ਕਿ ਉਹ ਆ ਕੇ ਲੋਕਾਂ ਨੂੰ ਧੱਕੇ ਮਾਰਨ ਲੱਗ ਪਏ। ਹੁਣ ਵੀਡੀਓ 'ਚ ਸਾਬਤ ਕੀ ਹੋ ਰਿਹਾ? ਜਿੰਨਾ ਕੁ ਮੈਂ ਵੇਖਿਆ, ਹੋ ਸਕਦਾ ਤੁਸੀਂ ਕੋਈ ਵੀਡੀਓ ਵੱਖਰੀ ਵੇਖ ਲਈ ਹੋਵੇ, ਹੋ ਸਕਦਾ, ਪਰ ਮੈਂ ਜਿੰਨਾ ਕੁ ਹੁਣ ਤੱਕ ਵੀਡੀਓ ਵੇਖੀਆਂ ਨੇ ਤਾਂ ਮੈਨੂੰ ਇਹੀ ਲੱਗਿਆ ਕਿ ਇੱਕ ਕਿਸਾਨ ਜਿਹੜਾ 50-60 ਸਾਲ ਦਾ ਕਿਸਾਨ ਹੈ, ਉਹ ਜਿਹੜਾ DSP ਦੇ ਵਿੱਚ ਥੋੜਾ ਜਿਹਾ ਵੱਜਿਆ, ਉਹਨੂੰ ਪਹਿਲਾਂ ਇੱਕ ਪੁਲਿਸ ਵਾਲਾ ਦੋ ਬਾਹਾਂ ਤੋਂ ਫੜ ਕੇ ਖਿੱਚ ਕੇ ਲੈ ਕੇ ਐ ਲੈ ਕੇ ਆਇਆ ਤੇ ਐ ਚਲਾ ਕੇ ਮਾਰਿਆ, ਉਹ DSP ਦੇ ਵਿੱਚ ਵੱਜਿਆ। ਔਰ ਕਿਤੇ ਵੀ ਮੈਨੂੰ DSP ਦਾ ਜੂੜਾ ਖੁੱਲਾ ਨਹੀਂ ਲੱਗਾ। DSP madam ਦਾ ਵਾਲ ਖਿੱਲਰੇ ਨੇ ਜਾਂ ਜੂੜਾ ਖੁੱਲ ਗਿਆ, ਇਹ ਕਿਤੇ ਵੀ ਨਹੀਂ ਲੱਗਾ। ਕਿਸਾਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਜੇ ਉਹ ਸੱਚੀ ਹੈ, ਜੇ ਸੱਚੀ ਹੈ ਤਾਂ ਉਹਦੇ ਵਿੱਚ DSP ਇੱਕ ਔਰਤ ਦੀ ਗੁੱਤ ਨੂੰ ਹੱਥ ਪਾਉਂਦੀ ਨਜ਼ਰ ਆ ਰਹੀ ਹੈ। ਹੁਣ ਕਿਸਾਨ ਇਹ ਦਾਅਵਾ ਕਰ ਰਹੇ ਨੇ ਕਿ ਉਹ ਵੀਡੀਓ ਸਹੀ ਹੈ ਤੇ DSP ਨੇ ਸਾਡੀ ਕਿਸਾਨ ਬੀਬੀ ਦੀ ਵਾਲਾਂ ਨੂੰ, ਗੁੱਤ ਨੂੰ ਖਿੱਚਿਆ। ਹੁਣ ਇਹ ਵੀਡੀਓ ਮੈਂ ਵੇਖੀ ਹੈ, ਉਹ ਸੱਚੀ ਹੈ ਕਿ ਝੂਠੀ ਹੈ, ਇਹ ਦਾਅਵਾ ਮੈਂ ਨਹੀਂ ਕਰਦਾ, ਪਰ DSP ਇੱਥੋਂ ਗੁੱਤ ਨੂੰ ਐ ਫੜਦੀ ਨਜ਼ਰ ਤਾਂ ਆ ਰਹੀ ਇੱਕ ਵੀਡੀਓ 'ਚ। ਹੁਣ ਇਹ ਸਾਰੇ ਕੁਝ ਦੇ ਦਰਮਿਆਨ ਕਿਤੇ ਵੀ ਕਿਸਾਨਾਂ ਨੇ DSP ਦੇ ਜਾਂ ਕਿਸੇ ਪੁਲਿਸ ਵਾਲੇ ਦੇ ਕੋਈ ਥੱਪੜ ਮਾਰਿਆ ਹੈ ਜਾਂ ਗਾਲ ਕੱਢੀ ਹੈ ਜਾਂ ਕਿਸੇ ਦੀ ਵਰਦੀ ਪਾੜੀ ਹੈ ਜਾਂ ਕਿਸੇ ਪੁਲਿਸ ਵਾਲੇ ਦੀ ਪੱਗ ਲੱਥੀ ਹੈ ਜਾਂ ਕਿਸੇ DSP madam ਦੇ ਵਾਲ ਖੁੱਲ ਗਏ, ਗੁੱਤ ਖੁੱਲ ਗਈ, ਐਦਾਂ ਦੀ ਕੋਈ ਵੀਡੀਓ ਮੈਨੂੰ ਵੇਖਣ ਨੂੰ ਨਹੀਂ ਮਿਲੀ। ਹਾਂ, ਕਿਸਾਨਾਂ ਦੀਆਂ ਪੱਗਾਂ ਲੱਥੀਆਂ, ਉਹਨਾਂ ਦੇ ਵਾਲ ਖਿੱਲਰੇ, ਇਹ ਵੀਡੀਓ ਕਾਫੀ ਵੇਖਣ ਨੂੰ ਮਿਲ ਗਈਆਂ ਮੈਨੂੰ ਕੱਲ ਦੀਆਂ। ਹੁਣ ਤੁਸੀਂ ਦੱਸੋ ਗਲਤ ਕੌਣ ਹੈ? ਨਿਰਪੱਖਤਾ ਨਾਲ ਗੱਲ ਕਰਿਓ। ਹੁਣ ਲੋਕ ਤਾਂ ਕਮੈਂਟਾਂ 'ਚ ਸ਼ਰੇਆਮ ਕਹਿੰਦੇ ਨੇ ਕਿ ਇਹ ਪੁਲਿਸ ਸਰਕਾਰ ਇਹਦੇ ਤੋਂ ਜੋ ਚਾਹਵੇ ਕਰਵਾ ਲੈਂਦੀ ਹੈ। ਔਰ ਕੁਝ ਲੋਕ ਜਿਹੜੇ ਚਰਚਾ ਕਰ ਰਹੇ ਨੇ, ਉਹ ਇਹ ਵੀ ਕਹਿ ਰਹੇ ਨੇ ਕਿ ਜਦੋਂ ਬੰਦਾ ਕਿਸੇ ਜ਼ਿੰਮੇਵਾਰ ਅਹੁਦੇ ਤੇ ਬਹਿ ਜੇ ਨਾ, ਤੇ ਉਹਨੂੰ ਬੜੇ ਪੇਸ਼ੈਂਸ ਤੇ ਧੀਰਜ ਨਾਲ ਚੱਲਣਾ ਆਉਣਾ ਚਾਹੀਦਾ। ਅਸਲ 'ਚ ਕੀ ਹੁੰਦਾ, ਕਈ ਵਾਰ ਮੇਰੇ ਵਰਗਾ ਬੰਦਾ ਜਦੋਂ ਕਿਸੇ ਅਹੁਦੇ ਤੇ ਬਹਿ ਜਾਂਦਾ, ਫਿਰ ਉਹ ਆਪਦੇ ਆਪ ਨੂੰ ਰੱਬ ਵੀ ਸਮਝਣ ਲੱਗ ਪੈਂਦਾ ਹੁੰਦਾ। ਫਿਰ ਉਹਨੂੰ ਐ ਵੀ ਲੱਗਣ ਲੱਗ ਪੈਂਦਾ ਹੁੰਦਾ, ਮੈਂ ਆ, ਤੁਸੀਂ ਆ, ਤੇ ਮੈਂ ਜੋ ਮਰਜ਼ੀ ਕਰਾਂ। ਬੰਦੇ ਦੇ ਅੰਦਰ ਦੀ ਈਗੋ, ਬੰਦੇ ਦੇ ਅੰਦਰ ਦਾ ਹੰਕਾਰ ਕਈ ਵਾਰ ਸਿਰ ਚੜ੍ਹ ਜਾਂਦਾ। ਕਈ ਹਲਕੀ ਪੱਧਰ ਵਾਲੇ ਬੰਦੇ ਜਦੋਂ ਕਿਸੇ ਵੱਡੀ ਕੁਰਸੀ ਤੇ ਬਹਿ ਜਾਂਦੇ ਨੇ, ਹਾਲਾਂਕਿ ਇਹ ਕੁਰਸੀਆਂ ਕੋਈ ਬਹੁਤੀਆਂ ਵੱਡੀਆਂ ਨਹੀਂ, ਏਦੂੰ ਵੱਡੀਆਂ ਕੁਰਸੀਆਂ ਬਹੁਤ ਨੇ। DSP ਪੁਲਿਸ ਦੇ ਵਿੱਚ ਇੱਕ ਬੜਾ ਛੋਟਾ ਅਹੁਦਾ ਹੈ। ਉਸ ਤੋਂ ਉੱਪਰ SP ਹੁੰਦਾ, SSP ਹੁੰਦਾ, IG ਹੁੰਦਾ, DIG ਹੁੰਦਾ ਔਰ DGP ਹੁੰਦਾ। ਪੁਲਿਸ ਦੇ ਉਦੂੰ ਬਾਅਦ 15 ਅਹੁਦੇ ਉਸ ਤੋਂ ਉੱਪਰ ਬੈਠੇ ਨੇ ਤੇ ਮੁੱਖ ਮੰਤਰੀ ਦੀ ਕੁਰਸੀ ਉਸ ਤੋਂ ਕਿਤੇ ਵੱਡੀ, ਫਿਰ ਕੇਂਦਰੀ ਮੰਤਰੀਆਂ ਦੀ, ਫਿਰ ਪ੍ਰਧਾਨ ਮੰਤਰੀ ਦੀ, ਰਾਸ਼ਟਰਪਤੀ ਦੀ, ਸੁਪਰੀਮ ਕੋਰਟ ਦੇ ਜੱਜਾਂ ਦੀ, ਬੜੀਆਂ ਵੱਡੀਆਂ ਕੁਰਸੀਆਂ ਨੇ। ਤੇ ਕਈ ਬੰਦੇ ਜਿਹੜੇ ਬੜੇ ਪੇਸ਼ੈਂਸ ਵਾਲੇ, ਨਿਮਰਤਾ ਵਾਲੇ ਹੁੰਦੇ ਨੇ, ਉਹ ਰਾਸ਼ਟਰਪਤੀ ਵੀ ਅਬਦੁਲ ਜੇ ਕਲਾਮ ਵਾਂਗ ਬਣ ਜਾਣ ਤੇ ਉਹ ਆਪਦਾ ਆਪ ਨਹੀਂ ਵਿਖਾਉਂਦੇ ਹੁੰਦੇ। ਉਹ ਬੜੇ ਲਿਮਟ 'ਚ ਰਹਿੰਦੇ ਨੇ। ਜੇ ਉਹਨਾਂ ਨੂੰ ਕੋਈ ਉੱਚਾ ਨੀਵਾਂ ਵੀ ਥੋੜ੍ਹਾ ਬਹੁਤ ਬੋਲ ਜੇ ਨਾ, ਉਹ ਕਹਿੰਦੇ ਆ, "ਕੋਈ ਨਹੀਂ ਯਾਰ, ਫਿਰ ਕੀ ਹੋ ਗਿਆ, ਜਿੰਨੀ ਕੁ ਇਹਦੀ ਅਕਲ ਆ, ਜਿਵੇਂ ਲੋਕਾਂ 'ਚ ਜਿੰਨੀ ਬੇਰੁਜ਼ਗਾਰੀ ਆ, ਜਿੰਨੀ ਬੁਰੀ ਹਾਲਤ ਆ ਲੋਕਾਂ ਦੀ, ਸਿਸਟਮ ਨੇ, ਸਰਕਾਰਾਂ ਨੇ ਕੀਤੀ ਹੈ, ਤਾਂ ਇੰਨਾ ਕੁ ਰੋਸ ਤਾਂ ਲੋਕਾਂ ਦਾ ਹੋ ਸਕਦਾ।" ਬੜੇ ਸਿਆਣੇ ਪੁਲਿਸ ਅਫਸਰ ਕਈ ਨੇ, ਜਿਨ੍ਹਾਂ ਦੇ ਨਾਲ ਮੈਂ ਵੀ ਉਹਨਾਂ ਦੀਆਂ ਗੱਲਾਂ ਸੁਣੀਆਂ, ਨਿੱਜੀ ਤੌਰ ਤੇ ਕਈਆਂ ਨਾਲ ਬੈਠੇ ਆ। ਉਹ ਕਹਿੰਦੇ, "ਯਾਰ, ਸਾਨੂੰ ਪਤਾ ਲੋਕ ਵਿਚਾਰੇ ਦੁਖੀ ਬਹੁਤ ਨੇ, ਪਰ ਉਹ 100 ਚੋਂ ਕੋਈ ਇੱਕ ਦੋ ਨੇ।" ਇੱਥੇ ਕੀ ਹੋਇਆ? ਇੱਥੇ DSP ਮੈਡਮ ਦੀ ਜਿਹੜੀ ਭਾਸ਼ਾ, ਉਹ ਬੜੀ, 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 ਬੜੀ ਤਿੱਖੀ, ਬੜੇ ਗੁੱਸੇ 'ਚ, ਬੜੇ ਕ੍ਰੋਧ 'ਚ। ਔਰ ਜਦੋਂ ਕਿਸਾਨ ਅੱਗੋਂ ਐਂ ਕੀਤੀ ਖੜਾ ਨਾ, ਉਦੋਂ ਉਹ ਵੱਧ ਕ੍ਰੋਧ ਦਿਖਾ ਰਹੀ ਹੈ DSP ਮੈਡਮ। ਹੁਣ ਤੁਸੀਂ ਦੱਸ ਦਿਓ, ਕੀ ਇਹ ਜਾਇਜ਼ ਹੈ, ਕੀ ਇਹ ਵਾਜਬ ਹੈ? ਹੁਣ ਹੋਇਆ ਕੀ ਹੈ? ਹੁਣ ਉਹਦਾ ਨਿਬੇੜਾ ਹੋ ਗਿਆ, ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਇੱਕ ਸਮਝੌਤਾ ਹੋ ਗਿਆ। ਉਹਦੀ ਜਿਹੜੇ ਇੱਕ ਸੀਨੀਅਰ ਪੁਲਿਸ ਅਫਸਰ ਨੇ ਪੁਸ਼ਟੀ ਕੀਤੀ ਹੈ ਔਰ ਉਧਰ ਕਿਸਾਨਾਂ ਨੇ ਵੀ ਕੀਤੀ ਹੈ। ਦੋਵੇਂ ਵੀਡੀਓ ਤੁਹਾਨੂੰ ਮੈਂ ਦਿਖਾ ਦੇਣਾ ਅੱਗੇ, ਦੋਵੇਂ ਵੀਡੀਓ ਨੇ। ਪੁਲਿਸ ਅਫਸਰ ਕਹਿ ਰਿਹਾ ਵੀ ਹਾਂਜੀ, ਸਾਡਾ ਉਹ ਲਗਭਗ ਜੋ ਕਲੈਸ਼ ਹੋਇਆ ਸੀ, ਉਹ ਨਿਬੜ ਗਿਆ। ਭਾਵੇਂ ਕੱਲ੍ਹ DSP ਕਹਿੰਦੀ ਸੀ, "ਮੈਂ ਸਾਰਿਆਂ ਤੇ ਕਾਰਵਾਈ ਕਰਾ ਦੂੰ, ਮੈਂ ਆਹ ਕਰ ਦੂੰ," ਪਰ ਸਰਕਾਰ ਨੇ ਬੜਾ ਕੁਝ ਵੇਖਣਾ ਹੁੰਦਾ ਵੀ ਕਿਹੜੇ ਟਾਈਮ ਲੋਕਾਂ ਦੇ ਨਾਲ ਉਲਝਣਾ, ਪੰਗਾ ਲੈਣਾ ਤੇ ਕਿਹੜੇ ਟਾਈਮ ਨਹੀਂ ਲੈਣਾ। ਇਹ ਹਕੂਮਤ ਨੇ, ਸਰਕਾਰਾਂ ਨੇ ਤੇ ਸੀਨੀਅਰ ਅਫਸਰਾਂ ਨੇ ਵੇਖਣਾ ਹੁੰਦਾ। ਦੂਜੇ ਪਾਸੇ ਕਿਸਾਨ ਇਹ ਕਹਿ ਰਹੇ ਨੇ ਕਿ ਜਾਣ ਬੁੱਝ ਕੇ ਇੰਜ ਕੀਤਾ ਗਿਆ।
ਹੁਣ ਸਹਿਮਤੀ ਕੀ ਬਣੀ ਹੈ? ਮਸਲਾ ਕੀ ਸੀ? ਮਸਲਾ ਇਹ ਸੀ, ਜਦੋਂ ਸ਼ੰਭੂ ਖਨੌਰੀ ਮੋਰਚਾ ਚੱਲਿਆ ਤਾਂ ਉੱਥੋਂ ਆਮ ਕਿਸਾਨਾਂ ਦੀਆਂ ਬੜੀਆਂ ਟਰਾਲੀਆਂ ਚੋਰੀ ਹੋਈਆਂ ਤੇ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਚੋਰੀ ਹੋਇਆ। ਪਿਛਲੇ ਟਾਈਮ ਦੇ ਵਿੱਚ ਇੱਕ ਟਰਾਲੀ ਆਮ ਆਦਮੀ ਪਾਰਟੀ ਦੀ ਇੱਕ ਜਿਹੜੀ ਆਗੂ ਹੈ, ਉਹਦੇ ਘਰ ਵਾਲੇ ਦੇ ਕਬਾੜ ਚੋਂ ਮਿਲ ਗਈ। ਤਾਂ ਫਿਰ ਰੌਲਾ ਪਿਆ, ਕਿਸਾਨ ਜਥੇਬੰਦੀਆਂ ਨੇ ਰੌਲਾ ਪਾਇਆ, ਪਾਉਣਾ ਸੀ ਭਾਈ। ਫਿਰ ਪਰਚਾ ਦਰਜ ਹੋਇਆ। ਫਿਰ ਕਿਸਾਨ ਕਹਿੰਦੇ ਨੇ ਇੱਕ ਟਰਾਲੀ ਸਾਨੂੰ ਹੋਰ ਮਿਲ ਗਈ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੋਸ਼ੀਆਂ ਤੇ ਵੀ ਪਰਚਾ ਦਰਜ ਕਰੋ, ਤੇ ਪੁਲਿਸ ਉਹ ਕਹਿੰਦੇ ਕਰ ਰਹੀ ਹੈ ਆਨਾਕਾਨੀ। ਇਸ ਕਰਕੇ ਉਹ ਕਹਿੰਦੇ ਮਜਬੂਰੀ 'ਚ ਅਸੀਂ ਇਹ ਥਾਣੇ ਦਾ ਘਿਰਾਓ ਕੀਤਾ ਸੀ ਤੇ ਉਹਦੇ ਵਿੱਚ ਮੈਡਮ DSP ਸਾਨੂੰ ਇਨਸਾਫ ਦੇਣ ਦੀ ਬਜਾਏ ਉਲਟਾ ਕਿਸਾਨ ਆਗੂਆਂ ਨੇ ਕਿਹਾ, ਉਹ ਕਹਿੰਦੇ ਸਕੀਮ ਬਣਾ ਕੇ, ਇੱਕ ਸਾਜ਼ਿਸ਼ ਬਣਾ ਕੇ ਵੀ ਆਪਾਂ ਐਂ ਕਰਦੇ ਆਂ, ਇਹਨਾਂ ਦੇ ਵਿਚਾਲਿਓਂ ਗੱਡੀ ਟਪਾਉਣੇ ਆ, ਇਹਨਾਂ ਨੇ ਟਪਾਉਣ ਨਹੀਂ ਦੇਣੀ, ਇਹ ਰੋਕਣਗੇ, ਫਿਰ ਉਲਝਾਂਗੇ, ਫਿਰ ਆਹ ਮਸਲਾ ਬਣਾ ਦਾਂਗੇ ਵੀ ਪੁਲਿਸ ਦੇ ਗਲ ਪੈ ਗਏ। ਹੁਣ ਇੱਥੇ ਇੱਕ ਸਵਾਲ ਵੱਡਾ ਹੈ। ਦੇਖੋ, ਪੁਲਿਸ ਦੀ ਵਰਦੀ ਦੇ ਵਿੱਚ ਵੀ ਬੰਦੇ ਨੇ ਤੇ ਦੂਜੇ ਪਾਸੇ ਵੀ ਬੰਦੇ ਨੇ। ਜਿਹੜਾ ਬੰਦਾ ਪੁਲਿਸ 'ਚ ਭਰਤੀ ਨਹੀਂ ਹੋਇਆ, ਇਹਦਾ ਮਤਲਬ ਥੋੜਾ ਵੀ ਉਹ ਛੋਟਾ ਬੰਦਾ ਹੋ ਗਿਆ ਤੇ ਜਿਹੜਾ ਪੁਲਿਸ 'ਚ ਭਰਤੀ ਹੋ ਗਿਆ ਮੁੰਡਾ, ਉਹ ਬਾਹਲਾ ਵੱਡਾ ਹੋ ਗਿਆ, ਐਂ ਥੋੜਾ ਕੋਈ ਗੱਲ। ਇੱਥੇ ਜਿਹੜਾ ਕਿਸਾਨ ਦਾ ਕਿੱਤਾ ਕਰ ਰਿਹਾ, ਜਿਹੜਾ ਕੋਈ ਹੋਰ ਮਹਿਕਮੇ 'ਚ ਮੁਲਾਜ਼ਮ ਹੈ, ਜਿਹੜਾ ਕੋਈ ਵੱਖੋ ਵੱਖਰੇ ਕਿੱਤੇ ਨੇ, ਇੱਕ ਬੰਦਾ ਬੇਰੁਜ਼ਗਾਰੀ 'ਚ ਪੁਲਿਸ 'ਚ ਭਰਤੀ ਹੋ ਗਿਆ ਤਾਂ ਉਹ ਵੱਡਾ ਥੋੜਾ ਹੋ ਗਿਆ, ਉਹ ਕੋਈ ਖਾਸ ਥੋੜਾ ਹੋ ਗਿਆ। ਕਾਨੂੰਨ ਬਰਾਬਰ ਹੈ। ਕਿਤੇ ਵੀ ਪੁਲਿਸ ਨੂੰ ਕੁੱਟਣ ਦੀ ਜਾਂ ਮੰਦਾ ਬੋਲਣ ਦੀ ਜਾਂ ਰੋਹਬ ਪਾਉਣ ਦੀ ਇਜਾਜ਼ਤ ਕਾਨੂੰਨ ਨਹੀਂ ਦਿੰਦਾ, ਨਾ ਲੋਕਾਂ ਨੂੰ ਦਿੰਦਾ, ਨਾ ਪੁਲਿਸ ਨੂੰ ਦਿੰਦਾ। ਪਰ ਇੱਕ ਗੱਲ ਵੇਖੋ, ਤੁਸੀਂ ਹਜ਼ਾਰਾਂ ਵਾਰ ਵੇਖੀ ਹੋਣੀ ਹੈ, ਜਦੋਂ ਕਦੇ ਪੁਲਿਸ ਤੇ ਲੋਕਾਂ ਦਾ ਟਕਰਾਅ ਹੋ ਜੇ ਤਾਂ ਜਿੰਨੇ ਤਾਂ ਪੁਲਿਸ ਨੇ ਲਾਠੀ ਚਾਰਜ ਕਰਕੇ ਲੱਤਾਂ ਤੋੜੀਆਂ ਹੋਣ ਜਾਂ ਕਿਸੇ ਦਾ ਸਿਰ ਪਾੜ ਗਿਆ ਹੋਵੇ, ਕੁਛ ਹੋ ਗਿਆ ਹੋਵੇ, ਉੱਥੇ ਤਾਂ ਕਾਰਵਾਈ ਪੁਲਿਸ ਤੇ ਨਹੀਂ ਹੁੰਦੀ। ਤੇ ਜੇ ਦੂਜੇ ਪਾਸੇ ਜਿਹੜੇ ਬੰਦੇ ਹੀ ਦੂਜੇ ਪਾਸੇ ਖੜੇ ਨੇ, ਉਹਨਾਂ ਚੋਂ ਜੇ ਗੁੱਸਾ ਆ ਜੇ ਤਾਂ ਪੁਲਿਸ ਤੇ ਵੀ ਕੋਈ ਦੋ ਚਾਰ ਥੱਪੜ ਵੱਜ ਜਾਣ ਜਾਂ ਕੋਈ ਮਾੜੀ ਮੋਟੀ ਕੁਛ ਹੋ ਜੇ, ਫਿਰ ਪੁਲਿਸ ਕਹਿੰਦੀ ਅਸੀਂ ਕਾਰਵਾਈ ਕਰਾਂਗੇ। ਜਿਵੇਂ ਕੱਲ ਇਹ DSP Mandeep ਭੈਣ ਜੀ ਕਹਿ ਰਹੀ ਸੀ ਵੀ ਅਸੀਂ ਸਖਤ ਕਾਰਵਾਈ ਕਰਾਂਗੇ। ਹੈਰਾਨਗੀ ਦੀ ਗੱਲ ਨਹੀਂ? ਇਹਦਾ ਮਤਲਬ ਕੀ ਪੁਲਿਸ ਨੂੰ ਲੋਕਾਂ ਨੂੰ ਕੁੱਟਣ ਦਾ, ਲਾਠੀ ਚਾਰਜ ਕਰਨ ਦਾ, ਰੋਹਬ ਮਾਰਨ ਦਾ ਕੋਈ ਲਾਇਸੈਂਸ ਮਿਲਿਆ? ਇਹ ਕੋਈ ਕਾਨੂੰਨੀ ਫਾਰਮੂਲਾ ਹੈ? ਨਹੀਂ ਹੈ। ਫਿਰ ਪੁਲਿਸ ਜਦੋਂ ਵੀ ਲੋਕਾਂ ਤੇ ਲਾਠੀ ਚਾਰਜ ਕਰਦੀ ਹੈ ਜਾਂ ਧੌਂਸ ਜਮਾਉਂਦੀ ਹੈ, ਜੇ ਉਹਦੇ ਤੇ ਕਾਰਵਾਈ ਨਹੀਂ, ਤਾਂ ਫਿਰ ਜੇ ਅੱਗੋਂ ਲੋਕ ਵੀ ਪਰੇਸ਼ਾਨ ਹੋ ਕੇ ਥੋੜਾ ਬਹੁਤ ਕੁਝ ਕਰਨ, ਤਾਂ ਫਿਰ ਇਕੱਲੇ ਲੋਕਾਂ ਤੇ ਕਾਰਵਾਈ ਕਿਉਂ? ਇਹ ਇੱਕ ਸਵਾਲ ਹੈ।
ਮੈਂ ਇਹ ਨਹੀਂ ਕਹਿੰਦਾ ਕਿ ਲੋਕਾਂ ਨੂੰ ਪੁਲਿਸ ਤੇ ਹਮਲਾ ਕਰਨਾ ਚਾਹੀਦਾ। ਮੈਂ ਤਾਂ ਸਗੋਂ ਇਹ ਕਹਿੰਦਾ ਪੁਲਿਸ ਨੂੰ ਵੀ ਬੰਦਿਆਂ ਤਰ੍ਹਾਂ ਚੱਲਣਾ ਚਾਹੀਦਾ ਤੇ ਲੋਕਾਂ ਨੂੰ ਵੀ। ਦੋਨਾਂ ਧਿਰਾਂ ਨੂੰ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ। ਨਾ ਲੋਕਾਂ ਨੂੰ ਅਧਿਕਾਰ ਹੈ ਕਿ ਉਹ ਪੁਲਿਸ ਤੇ ਹਮਲਾ ਕਰ ਦੇਣ ਤੇ ਨਾ ਪੁਲਿਸ ਨੂੰ ਅਧਿਕਾਰ ਹੈ ਵੀ ਉਹ ਲੋਕਾਂ ਨੂੰ ਰੋਹਬ ਮਾਰ ਸਕਣ ਜਾਂ ਕੁੱਟ ਸਕਣ। ਦੋਨਾਂ ਚੋਂ ਜੇ ਕੋਈ ਵੀ ਇੰਜ ਕਰਦਾ ਹੈ, ਰੋਹਬ ਮਾਰਦਾ ਹੈ, ਗਲ ਪੈਂਦਾ ਹੈ ਜਾਂ ਲਾਠੀ ਮਾਰਦਾ ਹੈ, ਤਾਂ ਇਹ ਗੈਰ ਕਾਨੂੰਨੀ ਹੈ, ਇਹ ਗਲਤ ਹੈ। ਸੋ ਇਹ ਸਾਰੇ ਮਾਮਲੇ ਦੇ ਉੱਪਰ ਆ ਇੱਕ ਵੀਡੀਓ ਕਿਸਾਨਾਂ ਦੀ ਤੇ ਇੱਕ ਵੀਡੀਓ ਜਿਹੜੇ ਪੁਲਿਸ ਅਫਸਰ ਆ ਉਹਨਾਂ ਦੀ ਆਈ ਆ, ਉਹ ਵੀ ਥੋੜੀ ਥੋੜੀ ਤੁਸੀਂ ਸੁਣ।
ਦੋ ਮੀਟਿੰਗਾਂ ਸਾਡੀਆਂ ਇੱਥੇ ਨਾਭੇ ਦੇ DSP ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਨੇ। ਪਹਿਲੀ ਮੀਟਿੰਗ 'ਚ ਕੁਝ ਪੱਖ ਵਿਚਾਰੇ ਗਏ, ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਫੈਸ ਸਿੱਟੇ ਤੇ ਆਪਾਂ ਪੁੱਜੇ ਹੈਗੇ ਆ ਕਿ ਅਸੀਂ ਤੁਰੰਤ ਜਿਹੜੀ FIR ਹੈ ਆਪਣੀ ਐਪਲੀਕੇਸ਼ਨ ਦੇ ਆਧਾਰਿਤ ਉਹ ਦਰਜ ਕਰਨ ਲੱਗਦੇ ਹਾਂ। ਜਦੋਂ ਤੁਰੰਤ ਸਾਡੀ FIR ਤਿਆਰ ਹੋ ਗਈ ਤੇ ਅਸੀਂ ਤੁਹਾਨੂੰ ਕਾਪੀ ਦੇ ਦੇਵਾਂਗੇ।
ਕਿਹੜੀ FIR ਦੀ ਗੱਲ ਕਰ ਰਹੇ ਹੋ?
ਕਿਹੜੀ ਜੋ ਸਾਡੀਆਂ ਟਰਾਲੀਆਂ ਸ਼ੰਭੂ ਤੋਂ ਚੋਰੀ ਹੋਈਆਂ ਸੀ, ਉਹ ਨਾਭੇ ਦੇ ਵਿੱਚ ਆਈਆਂ ਸੀ। ਪੱਪੂ ਪੰਕਜ ਦਾ ਸਮਾਨ ਬਰਾਮਦ ਹੋਇਆ ਤੇ ਇੱਕ ਟਰਾਲੀ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ। ਅਸੀਂ ਇਹ ਮੰਗ ਕੀਤੀ ਹੈ ਵੀ ਇਹ ਤੇ FIR ਦਰਜ ਕਰਕੇ ਬੰਦਿਆਂ ਤੇ ਬਾਈ ਨੇਮ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ, ਬੰਦਿਆਂ ਦੀ ਗ੍ਰਿਫਤਾਰੀ ਕਰੋ, ਉਹਨਾਂ ਦਾ ਰਿਮਾਂਡ ਲਓ ਤੇ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਵੀ ਕਿੰਨਾ ਸਮਾਨ, ਕਿਉਂਕਿ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀਗਾ, ਜਿਹਦੇ ਵਿੱਚ ਭਾਂਡੇ ਸੀਗੇ, ਕੱਪੜੇ ਸੀਗੇ, ਸਿਲੰਡਰ ਸੀਗੇ, AC ਸੀਗੇ, ਕੂਲਰ ਸੀਗੇ, ਪੱਖੇ ਸੀਗੇ, ਵੀ ਇਹ ਸਾਰੇ ਕਿੰਨੇ ਬੰਦੇ ਇਹ 'ਚ ਇਨਵੋਲਵ ਹੈਗੇ, ਕਿਹਦੇ ਟਰੈਕਟਰ ਗਏ ਹੈ, ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ, ਕਿਹੜਾ ਕਬਾੜੀਆ ਇਹਨਾਂ ਵੱਢੇ ਹੋਏ ਸਮਾਨ ਨੂੰ ਲੈ ਗਿਆ। ਬਿਲਕੁਲ ਪੱਪੂ ਪੰਕਜ ਦੇ ਇੱਕ ਪਰਚਾ ਹੋਰ ਦਰਜ ਕਰਾਉਣ ਦੀ ਮੰਗ ਕਰਦੇ ਆ, ਲਵਾਰਸ ਵੀ, ਟਰਾਲੀ ਵਾਲਾ ਵੀ, ਤੇ ਜਿਹੜੀ ਟਰਾਲੀ ਦੇ ਟਾਇਰ ਇੱਕ ਦੇ ਸ਼ਨਾਖਤ ਹੋਣੇ ਰਹਿੰਦੇ ਸੀ, ਉਹਦੇ ਸ਼ਨਾਖਤ ਕੀਤੇ ਆ, ਉਹ ਪਰਚਾ ਵੀ ਪੱਪੂ ਪੰਕਜ ਤੇ ਹੋਊਗਾ, ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਸੀ। ਸੋ ਇਸ ਕਰਕੇ ਇਹਨਾਂ ਨੇ, ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ। ਦੇਖਦੇ ਹਾਂ ਕਿੰਨੇ ਸਮੇਂ 'ਚ FIR launch ਹੋ ਕੇ ਸਾਡੇ ਕੋਲੇ ਆ ਜਾਂਦੀ ਹੈ ਤੇ ਅਸੀਂ ਓਨਾ ਚਿਰ ਬੈਠੇ ਹਾਂ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ, ਇਹ CI staff ਨੂੰ ਪਟਿਆਲੇ ਨੂੰ ਦਿੱਤਾ ਜਾਵੇ, ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵੱਈਆ ਇੱਥੋਂ ਦੇ ਦਾ, ਨਾਭੇ ਦੇ ਦਾ, ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ, ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਦੇ ਹੁੰਦੇ ਹੈ। ਜਿਵੇਂ ਆਮ ਆਦਮੀ ਪਾਰਟੀ ਦੇ ਚਹੇਤੇ ਆ ਪੱਪੂ ਹੋਰੀਂ, ਜਾਂ ਉਹਦੀ ਪਤਨੀ ਸੁਜਾਤਾ ਚਾਵਲਾ ਇੱਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ। ਅਸੀਂ ਨੇ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਾਮੀ ਭਰੀ ਹੈ ਵੀ ਇਹ ਕੇਸ ਤੁਹਾਡਾ CI ਨੂੰ ਦੇ ਦਿੱਤਾ ਜਾਵੇ।
ਜਿਹੜਾ ਅੱਜ ਦਾ ਇਨਸੀਡੈਂਟ ਜਿਹੜਾ ਹੋਇਆ,
DSP ਦਾ ਜਿਹੜਾ ਕਲੈਸ਼ ਹੋਇਆ ਜੀ, ਉਹਦੇ ਚ ਕੀ?
ਦੇਖੋ, DSP ਦਾ ਜਿਹੜਾ ਮਸਲਾ ਸੀ, ਉਹ ਅਸੀਂ, ਕਿਉਂਕਿ DSP ਜੋ ਬੇਟੀ ਹੈ ਆਪਣੇ ਪਰਿਵਾਰਾਂ ਚੋਂ ਨੇ, ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ, ਸਾਡਾ ਕੋਈ ਉਹਦੇ 'ਚ ਕਸੂਰ ਨਹੀਂ ਸੀ, ਨਾ ਹੀ ਕੋਈ ਦੋਸ਼ ਹੈ। ਉਹਨਾਂ ਨੂੰ ਤਸੱਲੀ ਕਰਵਾਈ ਹੈ ਵੀ ਦੇਖੋ, ਸਾਡਾ ਕੋਈ ਇਰਾਦਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ, ਨਾ ਅਸੀਂ ਬੋਲੇ ਹੈ। ਇਹਦੇ 'ਚ ਤੁਸੀਂ ਵੀ ਸਾਡੇ ਐਲਾਨੀਆ ਪ੍ਰੋਗਰਾਮ ਦੇ ਵਿੱਚ ਜੇਕਰ ਟੈਂਟ ਲੱਗੇ ਨੇ, ਦਰੀਆਂ ਵਿਛੀਆਂ ਨੇ, ਲੰਘੋਗੇ, ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ? ਅਸੀਂ ਸਟੇਜ ਤੇ ਤਾਂ ਬੈਠੇ ਸੀਗੇ, ਸਾਡੇ ਕੋਲ ਆ ਜਾਂਦੇ, ਸਾਨੂੰ ਮਿਲ ਲੈਂਦੇ। ਕੋਈ ਐਮਰਜੈਂਸੀ ਕੰਮ ਸੀ ਵੀ ਲੰਘਣਾ ਹੈ। ਅਸੀਂ ਤਾਂ ਐਂਬੂਲੈਂਸਾਂ ਵੀ ਤਾਂ ਲੰਘਾਉਂਦੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ, ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲਾਂਘਾ ਦੇਣ ਦੇ, ਨਹੀਂ ਤਾਂ ਜਦੋਂ ਅਸੀਂ ਤੁਹਾਡਾ ਘਿਰਾਓ ਕਰ ਰੱਖਿਆ, ਐਲਾਨੀਆ ਕੀਤਾ ਹੈ, ਸਟੇਜ ਤੋਂ ਐਲਾਨ ਕਰਕੇ ਟੈਂਟ ਲਾਏ ਹੋਏ ਆ, ਦਰੀਆਂ ਵਿਛੀਆਂ ਨੇ, ਫਿਰ ਤੁਹਾਨੂੰ ਲੰਘਣਾ ਹੀ ਨਹੀਂ ਚਾਹੀਦਾ ਸੀ। ਸਭ ਤੋਂ ਪਹਿਲੀ ਵੱਡੀ ਗੱਲ ਤਾਂ ਇਹ। ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮੈਨੂੰ ਲੱਗਦਾ ਸਮਝਿਆ ਉਹ।
DSP ਵੱਲੋਂ ਕੋਈ ਕਾਰਵਾਈ ਤਾਂ ਨਹੀਂ ਹੁੰਦੀ ਕਿਸਾਨਾਂ ਦੇ ਖਿਲਾਫ?
ਦੇਖੋ, ਕਿਹਾ ਉਹਨਾਂ ਨੇ ਕਿ ਨਹੀਂ ਕੋਈ ਕਾਰਵਾਈ ਕਰਾਂਗੇ। ਇਹ ਅਸੀਂ ਨੇ ਵੀ ਫਿਰ ਜਦੋਂ ਬੱਚੇ ਨੂੰ ਮੂਹਰੋਂ ਦੇਖਦੇ ਹਾਂ ਵੀ ਸਾਡੇ ਪਰਿਵਾਰਾਂ ਵਰਗੇ ਬੱਚੇ ਹੈ, ਕਿਤੇ ਨਾ ਕਿਤੇ ਹੋ ਜਾਂਦਾ ਫਰਕ ਤਰਕ, ਉਹਨਾਂ ਤੋਂ ਰਹਿ ਜਾਂਦੇ ਨੇ। ਕੋਈ ਗੱਲ ਨਹੀਂ, ਜੇ ਉਹ ਨਹੀਂ ਕੋਈ ਆਪਣੇ ਤੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਾਂ ਵੀ ਨਹੀਂ ਕਰਾਂਗੇ।
ਅਗਲਾ ਫੈਸਲਾ ਕੀ ਹੈ ਜੀ ਤੁਹਾਡਾ?
ਅਗਲਾ ਫੈਸਲਾ ਇਹ ਹੈ, ਪਹਿਲਾਂ FIR ਆ ਜਾਣ ਦਿਓ। ਉਹ ਵਿਸ਼ਵਾਸ ਸਾਨੂੰ ਦਿੰਦੇ ਆ ਉੱਥੇ ਸਟੇਜ ਤੇ ਜਾ ਕੇ ਪੁਲਿਸ ਅਧਿਕਾਰੀ, ਜੋ ਗੱਲਬਾਤ ਅਸੀਂ ਕਰ ਰਹੇ ਹਾਂ ਉਹ ਸਟੇਜ ਤੇ ਕਰਨਗੇ ਆ ਕੇ, ਤੇ ਉਹ ਤੋਂ ਬਾਅਦ ਅਸੀਂ ਇਸ ਗੱਲ ਤੇ FIR ਦੀ ਕਾਪੀ ਆ ਜਾਂਦੀ ਹੈ, ਕੇਸ CI ਕੋਲੇ ਚਲਿਆ ਜਾਂਦਾ ਹੈ। ਦੇਖਦੇ ਹਾਂ ਫਿਰ ਕਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਕਦੋਂ ਤੱਕ ਕਰਦੇ ਆ ਤੇ ਨਹੀਂ ਫਿਰ ਦੁਬਾਰਾ ਉੱਥੇ ਫਿਰ ਪ੍ਰੋਗਰਾਮ। ਸਾਡੇ ਕੋਲ FIR ਦੀ ਕਾਪੀ ਨਹੀਂ ਆ ਜਾਂਦੀ, ਸਾਡੀ ਤਸੱਲੀ ਕਾਪੀ ਤੇ ਹੋ ਜਾਂਦੀ ਹੈ FIR ਦੀ ਕਾਪੀ ਦੇ ਉੱਤੇ। ਉਹਦੇ 'ਚ ਇਹ ਹੈ ਵੀ ਉਹਨਾਂ ਨੇ ਕਿਹਾ ਜਲਦੀ ਅਸੀਂ ਤੁਹਾਨੂੰ ਕਾਪੀ ਦੇਵਾਂਗੇ। ਅਸੀਂ ਇਸ ਧਰਨੇ ਨੂੰ ਚਲਾਉਣ ਬਾਰੇ ਜਿਹੜੀ ਸਾਰੀ ਗੱਲਬਾਤ ਹੈ ਮੋਰਚੇ ਦੀ ਲੀਡਰਸ਼ਿਪ ਨਾਲ ਵਿਚਾਰਾਂਗੇ ਹੁਣ ਜਾ ਕੇ। ਜੇ ਸਾਨੂੰ ਇਹ ਲੱਗਿਆ ਵੀ ਯਾਰ ਬਾਕੀ ਜੋ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ, ਸਟੇਜ ਤੋਂ ਕਰਨਗੇ ਕਮਿਟਮੈਂਟ, ਉਹ ਕਮਿਟਮੈਂਟ ਤੇ ਖਰੇ ਉਤਰਨ ਦੀ ਗੱਲ ਉਹਨਾਂ ਨੇ ਕਹੀ, ਤਾਂ ਅਸੀਂ ਵਿਚਾਰ ਲਾਂਗੇ ਮੋਰਚੇ ਦੀ ਮੀਟਿੰਗ 'ਚ। ਕੋਈ
ਕਿਸ ਦੇ ਖਿਲਾਫ FIR ਦਰਜ ਕਰਨੀ?
ਜੋ ਐਪਲੀਕੇਸ਼ਨ ਦੇ ਵਿੱਚ ਨਾਮ ਹੈਗੇ ਨੇ, ਪੱਪੂ ਪੰਕਜ, ਜਨਤਾ ਚਾਵਲਾ, ਮਨਦੀਪ ਸਿੱਧੂ, ਹੋਰ ਵੀ ਐਰਾ ਵਗੈਰਾ ਜੋ ਇਹਨਾਂ 'ਚ ਨਾਮ ਹੈਗੇ ਨੇ, ਉਹਨਾਂ ਸਾਰੇ ਬੰਦਿਆਂ ਤੇ FIR ਦਰਜ ਹੋਵੇ। ਇਹਦੇ 'ਚ ਪੜਤਾਲ ਕਰਕੇ ਹੋਰ ਬਹੁਤ ਸਾਰੇ ਬੰਦੇ ਆ, ਹੋ ਸਕਦਾ ਵੀ 15 ਬੰਦੇ ਆ, 20 ਬੰਦੇ ਆ, 25 ਬੰਦੇ ਆ, ਕਿੰਨੇ ਕਬਾੜੀ ਆ, ਸਾਰਿਆਂ ਤੇ ਹੋਣੀ ਚਾਹੀਦੀ ਹੈ FIR।
ਕਾਰਵਾਈ ਕਰ ਰਹੇ ਹੋ ਜਾਂ ਕਿਸਾਨਾਂ ਨੇ ਕੀ ਜਿਹੜਾ ਭਰੋਸਾ?
ਅੱਜ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਦੀ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਐਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪਦਾ ਜਿਹੜਾ ਪੀਸਫੁਲ ਜਿਹੜਾ ਧਰਨਾ ਖਤਮ ਕਰ ਰਹੇ ਹੈਗੇ ਨੇ। ਤੇ ਦੌਰਾਨੇ ਧਰਨਾ ਇੱਕ ਨਿੱਕਾ ਜਿਹਾ ਇੰਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਹੀ ਸੁਣੀ ਹੋ ਗਈ ਸੀਗੀ ਮੋਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ, ਤੇ ਉਹ ਪੜਤਾਲ ਅਧੀਨ ਹੈਗੀ ਹੈ ਤੇ ਜਿਵੇਂ ਪੜਤਾਲ 'ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਅਮਲ 'ਚ ਲਿਆਂਦੀ ਜਾਏਗੀ।
ਉਹਨਾਂ ਨੇ ਮੰਗ ਕੀਤੀ ਹੈ ਵੀ ਜਿਹੜਾ ਮਾਮਲਾ ਦਰਜ ਕੀਤਾ ਵਾਧਾ ਕੀਤਾ ਜਾਵੇ, ਕਿਹੜੇ ਕਿਹੜੇ ਬੰਦੇ ਇਨਵੋਲਵ
ਮਸਲਾ ਕੀ ਸੀ ਜਿਹੜਾ ਟਰਾਲੀਆਂ ਚੋਰੀ ਕਰਨ ਵਾਲਾ ਮਸਲਾ ਸੀ? ਪੁਲਿਸ ਇਨਵੈਸਟੀਗੇਸ਼ਨ ਫੇਅਰ ਕਰ ਰਹੀ ਹੈ ਜਾਂ ਨਹੀਂ ਕਰ ਰਹੀ?
ਹਾਂ, ਇਹ ਪੁਰਾਣਾ ਮੈਟਰ ਹੈਗਾ, ਇਹ 'ਚ ਆਲਰੇਡੀ FIR ਹੋਈ ਹੋਈ ਹੈ। ਇਹਦੇ ਵਿੱਚ ਕਿਸਾਨਾਂ ਵੱਲੋਂ ਕੁਝ ਮੰਗਾਂ ਸੀਗੀਆਂ, ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਹਦੇ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਦੋ ਟਾਇਰਾਂ ਸੰਬੰਧੀ ਸੀ, ਉਹਦੀ ਦਰਖਾਸਤ ਕਿਸਾਨਾਂ ਨੇ ਦੇ ਦਿੱਤੀ ਹੈਗੀ ਹੈ। ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਉਹਦੀ ਵਾਜਬ ਕਾਰਵਾਈ ਜਿਹੜੀ ਅਸੀਂ ਅਮਲ 'ਚ ਲਿਆਵਾਂਗੇ।
ਸੀਆਈ ਸਟਾਫ ਪਟਿਆਲਾ ਨੂੰ ਟ੍ਰਾਂਸਫਰ ਕਰਨ ਦੀ ਮੰਗ ਕੀਤੀ ਗਈ ਹੈ, ਕੀ ਮੰਗ ਕਰ ਰਹੇ ਹੋ?
ਹਾਂਜੀ, ਇਸ ਸੰਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਵਿੱਚ ਲਿਆ ਕੇ ਜਿਹੜੀ FIR ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ, ਸੀਆਈ ਪਟਿਆਲਾ ਨੂੰ ਜਿਹੜਾ ਟ੍ਰਾਂਸਫਰ।
ਜਿਹੜਾ ਪੁਲਿਸ ਦਾ ਕਲੈਸ਼ ਹੋਇਆ ਜੀ, ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ DSP ਦੇ ਖਿਲਾਫ ਕੋਈ ਲਿਖਤੀ ਦੀ ਸ਼ਿਕਾਇਤ ਦੇਣੀ ਸੀ। ਕੀ ਲੱਗਦਾ ਵੀ ਕੋਈ ਆਪਸ ਤੁਸੀਂ ਸਮਝੌਤਾ ਕੀਤਾ ਕੋਈ ਲੜ?
ਇਹ ਨਿੱਕੀ ਮੋਟੀ ਸਕਫਲ ਸੀ, ਇਹ ਪੜਤਾਲ ਦੇ ਅਧੀਨ ਹੈਗਾ।
ਕਿਸਾਨ ਤਾਂ ਕਹਿੰਦੇ ਵੀ ਅਸੀਂ ਧਰਨਾ ਤਾਂ ਚੱਕਾਂਗੇ ਜੇ ਸਾਨੂੰ FIR ਦੀ ਕਾਪੀ ਦਿੱਤੀ ਜਾਊਗੀ ਨਵੀਂ ਟਰਾਲੀ।
ਹਾਂ, FIR ਦਰਜ ਕੀਤੀ ਜਾ ਰਹੀ ਹੈਗੀ ਹੈ। ਕਿਸਾਨਾਂ ਨਾਲ ਗੱਲਬਾਤ ਹੋ ਚੁੱਕੀ ਹੈ ਸਾਡਾ।
ਨਾਂ ਹੋਰ ਐਡ ਕੀਤੇ ਜਾ ਰਹੇ ਨੇ ਵਿੱਚ?
ਇਹ ਜੇ ਦਰਖਾਸਤ ਹੈਗੀ ਹੈ, ਮੈਟਰ ਜਾਂਚ ਦਾ ਮੈਟਰ ਹੈਗਾ, ਜਿਵੇਂ ਅੱਗੇ ਆਏਗਾ ਤੁਹਾਨੂੰ ਦੱਸ
ਜੋ ਇਸ ਬਿਆਨ ਦੇ ਵਿੱਚ ਆ, ਬਿਆਨ ਦੇ ਆਧਾਰ ਤੇ FIR ਹੋ ਰਹੀ ਹੈ ਨਵੀਂ?
ਹਾਂਜੀ, ਬਿਲਕੁਲ ਬਿਆਨ ਦੇ ਆਧਾਰ ਤੇ।
ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ, ਉਹਨਾਂ ਦੇ ਖਿਲਾਫ FIR ਹੋ ਰਹੀ ਹੈ?
ਇਹ ਪੜਤਾਲ ਦਾ ਮੈਟਰ ਉਹ ਦੇ ਰਹੇ ਹੈਗੇ, ਐਪਲੀਕੇਸ਼ਨ ਦੇ ਦਿੱਤੀ ਹੈਗੀ ਹੈ, ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਾਰਵਾਈ ਅਮਲ ਚ ਲਿਆਵਾਂਗੇ।
ਹੁਣ ਕਿਸਾਨ ਤੇ ਪੁਲਿਸ ਦਾ ਆਪਸੀ ਮਸਲਾ ਨਿਬੜ ਗਿਆ ਜੀ ਸਾਰਾ ਜੀ?
ਤਾਂ ਆਲਮੋਸਟ ਨਿਬੜ ਹੀ ਚੁੱਕਿਆ ਹੈਗਾ ਪੂਰਾ।
ਕਿਸਾਨ ਕਹਿੰਦੇ ਜਿੰਨਾ ਚਿਰ FIR ਦੀ ਕਾਪੀ ਸਾਨੂੰ ਨਹੀਂ ਦਿੰਦੇ, ਅਸੀਂ ਇੱਥੋਂ ਨਹੀਂ ਜਾਵਾਂਗੇ।
ਹਾਂ, FIR ਦਰਜ ਹੋ ਚੁੱਕੀ, ਨਾਲ ਗੱਲਬਾਤ ਹੋ ਚੁੱਕੀ ਹੈਗੀ, ਸਾਡੀ ਆਪਸ 'ਚ ਸਹਿਮਤੀ ਬਣ ਚੁੱਕੀ ਹੈਗੀ ਹੈ।
ਸਰ, ਕਿਹਨਾਂ ਕਿਹਨਾਂ ਦੇ ਨਾਮ ਐਡ ਕਰਨ ਦੀ ਗੱਲ ਕਰ ਰਹੇ ਨੇ ਉਹ?
ਇਹ ਪੜਤਾਲ ਦੇ ਅਧੀਨ ਐਪਲੀਕੇਸ਼ਨ ਦਿੱਤੀ ਹੈਗੀ, ਅਸੀਂ ਵੇਖਦੇ ਹੈਗੇ ਉਹਦੇ ਵਿੱਚ। ਧੰਨਵਾਦ।